ਮੈਂ ਵਿਧਵਾ ਔਰਤ ਹਾਂ ਤੇ ਜਿਹੜਾ ਮੇਰਾ ਇੱਕ ਚੌਦਾਂ ਸਾਲ ਦਾ ਬੇਟਾ ਸੀ, ਉਹਦੀ ਸੱਪ ਦੇ ਕੱਟਣ ਨਾਲ ਮੌਤ ਹੋ ਗਈ ਸੀ।
ਜੀ। ਜੀ, ਅੱਜ ਹਾਲਾਤ ਫਿਰ ਉਹੋ ਜਿਹੇ ਬਣ ਗਏ ਆ ਕਿ ਜਿਹੜਾ ਕੀਟ ਪਤੰਗਾ ਬਹੁਤ ਫਿਰਦਾ।
ਹਾਂਜੀ, ਉਹੀ ਹਾਲਾਤ ਫਿਰ ਸਾਡੇ ਤੇ ਆਏ ਪਏ।
ਕੋਈ ਬਚਿਆ ਕੁਛ ਕਿ ਬਸ ਠੀਕ?
ਕੁਛ ਨਹੀਂ ਬਚਿਆ ਜੀ, ਕੁਛ ਨਹੀਂ ਬਚਿਆ।
ਹਾਂਜੀ, ਠੀਕ ਹੈ। ਨੁਕਸਾਨ ਹੋ ਗਿਆ ਫਸਲ ਦਾ ਵੀ?
ਹਾਂ, ਨੁਕਸਾਨ ਫਸਲ ਦਾ ਵੀ ਨੁਕਸਾਨ, ਜਿਹੜੀ ਕਨਾਲ ਹੈਗੀ ਆ ਉਹ ਬਾਸਮਤੀ ਲਾਈ ਸੀਗੀ, ਉਹ ਵੀ ਮਰ ਚੁੱਕੀ ਆ।
ਅੱਛਾ ਅੱਛਾ ਜੀ। ਕੋਈ ਚਾਰਾ ਬਚਿਆ ਕਿ ਉਹ ਵੀ ਖਤਮ ਹੋ ਗਿਆ ਜੀ ਪੱਠੇ?
ਚਾਰਾ ਚੂਰਾ ਦੇਖ ਲਓ, ਆਵੇ ਤੂੜੀ ਸਾਰੀ ਖਰਾਬ ਹੋ ਗਈ ਆ, ਰੁੜ ਗਈ ਹੈ ਤੂੜੀ।
ਹਾਂਜੀ। ਅੱਛਾ ਜੀ।
ਕਮਰਾ ਆਹ ਨੀਹਾਂ ਪਾਟ ਗਈਆਂ ਇਹਨਾਂ ਦੀਆਂ ਵੀ। ਬਾਕੀ ਹਾਲਾਤ ਤੁਸੀਂ ਦੇਖੀ ਜਾਂਦੇ ਆ ਵੀਰੇ।
ਸਿਆ ਸਿਆਲ ਕਿਵੇਂ ਕੱਟੋਗੇ? ਸਿਆਲ ਆਉਣ ਵਾਲਾ।
ਸਿਆਲ ਹੁਣ ਕੀ ਕਰਾਂਗੇ, ਤੰਬੂ ਲਾ ਕੇ ਇੱਥੇ ਤੰਬੂ ਲਾਵਾਂਗੇ ਤੇ ਤੰਬੂ ਲਾ ਕੇ ਕੱਟਾਂਗੇ, ਫਿਰ ਮੁਸ਼ਕਲ ਜਿਹੜੀ ਆਈ ਉਹ ਕੱਟਣੀ ਹੈ।
ਅੱਛਾ ਜੀ। ਬ-
ਕਿਉਂ ਪੁੱਟ ਘੋਸ ਕਰੀ ਜਾਂਦੀਆਂ, ਦਿਹਾੜੀ ਮਜ਼ਦੂਰੀ ਕਰਕੇ ਮਸਾਂ ਮੈਂ ਇੱਥੋਂ ਤੀਕਰ ਪਹੁੰਚਾਈਆਂ ਤੇ ਹਾਲਾਤ ਬਹੁਤ ਮਾੜਾ ਹੋ ਗਿਆ।
ਅੱਛਾ। ਜੀਰਾ ਹਲਕੇ ਦੇ ਪਿੰਡ ਮਾਸ਼ੀਕੇ ਵਿਖੇ ਅਸੀਂ ਮੌਜੂਦ ਹੈਗੇ ਹਾਂ। ਸਰਦਾਰ ਸੋਹਣ ਸਿੰਘ ਲੰਬਰਦਾਰ ਦੇ ਘਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੜ੍ਹ ਦੇ ਨਾਲ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਪਰਿਵਾਰ ਦਾ, ਕੰਧਾਂ ਡਿੱਗ ਚੁੱਕੀਆਂ ਨੇ, ਇਸ ਸਾਈਡ ਜਿਹੜਾ ਸ਼ੈੱਡ ਸੀਗਾ ਉਹ ਡਿੱਗ ਚੁੱਕਿਆ ਹੈ। ਸੋ ਪਸ਼ੂ ਹੈਗਾ ਵੀਰ ਦਾ, ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ ਪਸ਼ੂ ਨੂੰ। ਤੂੜੀ ਸੀਗੀ, ਤੂੜੀ ਰੋੜ ਚੁੱਕੀ ਹੈ। ਸੋ ਝੁੱਗੀ ਦੇ ਵਿੱਚ ਵੀ ਗੁਜ਼ਾਰਾ ਕੀਤਾ ਗਿਆ, ਪਰ ਹਾਲਾਂਕਿ ਹੜ੍ਹ ਜਿਹੜਾ ਬੇਹੱਦ ਜਿਹੜਾ ਵੱਡੇ ਪੱਧਰ ਤੇ ਸੀਗਾ ਤੇ ਜਿਹੜਾ ਇਹਨਾਂ ਨੇ ਤੁਸੀਂ ਬੰਨ ਦਾ ਆਸਰਾ ਲਿਆ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ ਨੇ। ਜਿਹੜਾ ਸਰਦਾਰ ਸੋਹਣ ਸਿੰਘ, ਉਹਨਾਂ ਦੀ ਦੋ ਲੜਕੀਆਂ ਹੈਗੀਆਂ ਨੇ ਜੋ ਵਿਆਹ ਨਾਲ ਲਾਇਕ ਹੈਗੀਆਂ ਨੇ, ਪਰ ਘਰ ਦੀਆਂ ਮਜਬੂਰੀਆਂ, ਹਾਲਾਤ ਅਜਿਹੇ ਹੈਗੇ ਨੇ ਕਿ ਇਨਸਾਨ ਨੂੰ ਦੁਬਾਰਾ ਉੱਠਣ ਨਹੀਂ ਦਿੰਦੇ। ਹਾਲਾਂਕਿ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਵੀਰ ਹੈਗੇ, ਵੀਰ ਨਾਲ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਂ ਜੱਗਾ ਜੀ।
ਠੀਕ ਹੈ ਜੀ। ਕਿਸ ਤਰ੍ਹਾਂ ਹਾਲਾਤ ਸੀਗੇ, ਪਾਣੀ ਕਿੰਨਾ ਕੁ ਸੀਗਾ ਇੱਥੇ ਜੀ?
ਪਾਣੀ ਆਪਣੇ ਆਸ-ਪਾਸ ਤਾਂ ਸੱਤ ਅੱਠ ਫੁੱਟ ਵਗ ਗਿਆ ਅਤੇ ਘਰੇ ਵੀ ਢਾਈ ਤਿੰਨ ਫੁੱਟ ਵਗਿਆ ਪਾਣੀ ਅਤੇ ਬਾਕੀ ਆ ਘਰ ਦੀਆਂ ਨੀਹਾਂ ਨੂੰਹਾਂ ਸਾਰੀਆਂ ਚਾਰ ਦੀਵਾਰੀ ਬਹਿ ਗਈ ਆ।
ਠੀਕ ਹੈ। ਅੱਛਾ ਜੀ।
ਪਸ਼ੂਆਂ ਵਾਲਾ ਬਰਾਂਡਾ ਉਹ ਵੀ ਸਾਰਾ ਢਹਿ ਗਿਆ, ਚਾਰ ਦੀਵਾਰੀ ਘਰ ਦੀ ਸਾਰੀ ਢਹਿ ਗਈ ਹੈ ਜੀ।
ਠੀਕ ਹੈ। ਠੀਕ ਹੈ ਜੀ।
ਅਤੇ ਆਪਾਂ ਆਪਦਾ ਮਿਹਨਤ ਮਜ਼ਦੂਰੀ ਕਰਦੇ ਹਾਂ, ਬਾਕੀ ਔਖਾ ਹੀ ਆ ਹਾਲਾਤ ਆਪਦੇ ਘਰਾਂ ਦੇ।
ਬੱਚੇ ਛੋਟੇ ਛੋਟੇ ਸੀਗੇ, ਕਿਵੇਂ ਬਾਹਰ ਕੱਢੇ ਜੀ?
ਬੱਚੇ ਬੱਚੇ ਪਾਣੀ ਦੇ ਥੋੜ੍ਹਾ ਸਮੇਂ ਆਉਣ ਤੋਂ ਪਹਿਲਾਂ ਚੜ੍ਹਦਾ ਸੀਗਾ ਪਾਣੀ ਅਤੇ ਆਪਾਂ ਸਾਨੂੰ ਖਬਰ ਮਿਲ ਗਈ ਸੀ, ਪਰ ਅਸੀਂ ਕੱਢ ਲਏ, ਪਰ ਮੁਸ਼ਕਿਲ ਨਾਲ ਹੀ ਆ।
ਅੱਛਾ।
ਕੁਛ ਸਮਾਨ ਕਮਰਿਆਂ ਦੇ ਵਿੱਚ ਪਿਆ ਵੀ ਆ, ਸਮਾਨ ਤਾਂ ਨਹੀਂ ਕੁਛ ਕੱਢਿਆ ਗਿਆ।
ਰਾ ਕੁਛ ਕੱਢਿਆ ਕਿ ਬਸ ਸਾਰਾ ਹੀ ਪਿਆ?
ਨਹੀਂ, ਕੁਛ ਕਾ ਵਰਤਣ ਜੋਗਾ ਕੱਢਿਆ ਹੋਇਆ, ਬਾਕੀ ਜਿਹੜਾ ਵੀ ਪਿਆ ਹੋਇਆ ਅੰਦਰ ਹੀ ਆ।
ਠੀਕ ਠੀਕ ਹੈ।
ਹਾਂਜੀ।
ਚੈੱਕ ਕੀਤਾ ਕੋਈ ਬਚਿਆ ਕੁਛ, ਕੀ ਨੁਕਸਾਨ ਹੋਇਆ?
ਨਹੀਂ, ਨੁਕਸਾਨ ਜਿੰਨਾ ਜਿੰਨਾ 'ਚ ਪਾਣੀ ਲੱਗ ਗਿਆ ਉਹ ਤਾਂ ਨੁਕਸਾਨ ਹੋ ਹੀ ਗਿਆ ਜੀ, ਉਹ ਤਾਂ ਖਤਮ ਆ।
ਅੱਛਾ ਜੀ।
ਬਾਕੀ ਜਿਹੜਾ ਥੋੜ੍ਹਾ ਜਿਹਾ ਉੱਚਾ ਕਰਕੇ ਰੱਖਿਆ ਸੀ ਉਹ ਥੋੜ੍ਹਾ ਜਿਹਾ ਬਚਾਅ 'ਚ ਹੀ ਆ।
ਜੀ
ਬਾਕੀ ਕਮਰਿਆਂ ਦੇ ਜਿਹੜੇ ਹਾਲਾਤ ਉਹ ਬਿਲਕੁਲ ਬੇਕਾਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਨੀਹਾਂ ਦਾ ਨਾਲ ਹਾਲ।
ਜੀ ਜੀ। ਦੇਖ ਸਕਦੇ ਹੋ ਕਿ ਤਸਵੀਰਾਂ, ਕਿਸੇ ਟਾਈਮ ਜਿਹੜਾ ਚੁੱਲ੍ਹਾ ਚੌਂਕਾ ਹੈਗਾ, ਤੰਦੂਰ ਹੈਗਾ, ਕਿਸੇ ਟਾਈਮ ਇੱਥੇ ਚੰਗੀ ਵਸੋਂ ਸੀਗੀ, ਚੁੱਲ੍ਹਾ ਬਲਦਾ ਸੀਗਾ, ਪਰ ਹਾਲਾਂਕਿ ਇਹ ਚੁੱਲ੍ਹਾ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਹੜ੍ਹ ਦੇ ਹਾਲਾਤਾਂ ਨੇ ਜਿਹੜਾ ਚੁੱਲ੍ਹਾ ਹੀ ਮੁਝਾ ਰੱਖਿਆ ਹੈ। ਸੋ ਘਰ ਦੇ ਹਾਲਾਤ ਦੇਖ ਸਕਦੇ ਹੋ, ਅੱਜ ਪਤਾ ਨਹੀਂ ਕਿੰਨਵੇਂ ਕਿੰਨੇ ਦਿਨਾਂ ਬਾਅਦ ਇਹ ਪਰਿਵਾਰਕ ਮੈਂਬਰ ਘਰ ਦੇ ਵਿੱਚ ਪਹੁੰਚੇ ਨੇ। ਹਾਲਾਤ ਦੇਖ ਸਕਦੇ ਹੋ, ਦੋ ਚੌਂਕੇ ਨੇ, ਦੋ ਪਰਿਵਾਰ ਹੈਗੇ ਨੇ। ਹਾਲਾਂਕਿ ਇੱਧਰ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ, ਬਰਾਂਡਾ ਡਿੱਗ ਚੁੱਕਿਆ, ਕਾਫੀ ਜਿਹੜਾ ਨੁਕਸਾਨ ਨੁਕਸਾਨ ਤਾਂ ਸੂਈ ਦਾ ਨਹੀਂ ਜਰਿਆ ਜਾਂਦਾ, ਪਰ ਨੁਕਸਾਨ ਵੱਡੇ ਪੱਧਰ ਤੇ ਹੋਇਆ। ਕਹਿਣ ਨੂੰ ਤਾਂ ਆਪਾਂ ਛੋਟਾ ਜਿਹਾ ਕਹਿ ਦਿੰਦੇ ਹਾਂ ਕਿ ਜਿਹੜਾ ਕਿਸਾਨ ਆ ਮਿਹਨਤ ਕਰਦੇ ਨੇ, ਮਿਹਨਤ ਦੇ ਨਾਲ ਬਣਾਉਣਾ ਬਹੁਤ ਔਖਾ ਹੈਗਾ ਘਰ, ਸਾਰੀ ਜ਼ਿੰਦਗੀ ਲੱਗ ਜਾਂਦੀ ਛੋਟੇ ਕਿਸਾਨ ਨੂੰ ਘਰ ਬਣਾਉਣ ਲੱਗਿਆਂ। ਤਸਵੀਰਾਂ ਦੇਖ ਸਕਦੇ ਹੋ, ਕਮਰੇ ਹੈਗੇ ਨੇ, ਕਮਰਿਆਂ ਦੇ ਹਾਲਾਤ ਬਾਹਰੋਂ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਮਾਤਾ ਜੀ ਮੌਜੂਦ ਹੈਗੇ। ਮਾਤਾ, ਕੀ ਨਾਮ ਹੈ ਜੀ?
ਜਸਕਰਨ ਕੌਰ।
ਕਿੰਨੇ ਬੱਚੇ ਹੈਗੇ ਤੁਹਾਡੇ ਜੀ?
ਦੋ ਬੇਟੀਆਂ ਜੀ।
ਜੀ, ਵਿਆਹੁਣ ਲਾਇਕ ਆ?
ਵਿਆਹੁਣ ਲਾਇਕ ਆ ਜੀ, ਪੜ੍ਹਦੀਆਂ, ਕੰਪਿਊਟਰ ਕੋਰਸ ਕਰੀ ਜਾਂਦੀਆਂ ਹਜੇ ਤਾਂ।
ਜੀ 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 ਜੀ।
ਬੀ ਏ ਕਰ ਲਈ ਉਹਨਾਂ ਨੇ, ਕੰਪਿਊਟਰ ਕੋਰਸ ਕਰੀ ਜਾਂਦੀਆਂ। ਦਿਹਾੜੀ ਮਜ਼ਦੂਰੀ ਕਰਕੇ ਮਸਾਂ ਮੈਂ ਇੱਥੋਂ ਤੀਕਰ ਪਹੁੰਚਾਈਆਂ ਅਤੇ ਹਾਲਾਤ ਬਹੁਤ ਮਾੜਾ ਹੋ ਗਿਆ।
ਅੱਛਾ। ਜੀ
ਹੁਣ ਇੱਧਰ ਕੰਮਕਾਰ ਵੀ ਕੋਈ ਨਹੀਂ ਅਤੇ ਹਾਲਾਤ ਤਾਂ ਹੁਣ ਤੁਹਾਨੂੰ ਪਤਾ ਹੀ ਕਿਹੋ ਜਿਹੇ ਆ, ਅਤੇ ਕਿੱਥੋਂ ਪੈਸਾ ਆਉਣਾ, ਕਿੱਥੋਂ ਉਹਨਾਂ ਦੀ ਵਿੱਦਿਆ ਕਰਾਈ ਜਾਣੀ ਆ, ਕਿਵੇਂ ਕਰਵਾਉਣੀ ਆ, ਮੁਸ਼ਕਲ ਹੋ ਗਈ ਆ, ਬਹੁਤ ਮੁਸ਼ਕਲ ਹੋ ਗਿਆ।
ਜੀ। ਪਰਵਰਿਸ਼ ਹੋਣੀ ਆ ਗਾਂਹ ਅੱਗੇ ਵਿਆਹ ਵੀ ਕਰਨਾ, ਵਿਆਹ ਵੀ ਕਰਨਾ ਅੱਗੇ।
ਮੁਟਿਆਰਾਂ ਮੇਰੇ ਨਾਲੋਂ ਉੱਚੀਆਂ ਲੱਗਦੀਆਂ।
ਅੱਛਾ ਜੀ, ਠੀਕ ਹੈ।
ਹਾਂਜੀ, ਅਤੇ
ਇਹ ਜ਼ਮੀਨ ਜਾਇਦਾਦ ਕਿੰਨੀ ਕੁ ਹੈਗੀ, ਕੋਈ ਬਚਿਆ ਕੁਛ ਕਿ ਬਸ ਠੀਕ?
ਕੁਛ ਨਹੀਂ ਬਚਿਆ ਜੀ, ਕੁਛ ਨਹੀਂ ਬਚਿਆ।
ਹਾਂਜੀ, ਠੀਕ ਹੈ। ਨੁਕਸਾਨ ਹੋ ਗਿਆ ਫਸਲ ਦਾ ਵੀ?
ਹਾਂਜੀ, ਨੁਕਸਾਨ ਫਸਲ ਦਾ ਵੀ ਨੁਕਸਾਨ, ਜਿਹੜੀ ਕਨਾਲ ਹੈਗੀ ਆ ਉਹ ਬਾਸਮਤੀ ਲਾਈ ਸੀਗੀ, ਉਹ ਵੀ ਮਰ ਚੁੱਕੀ ਆ।
ਅੱਛਾ ਅੱਛਾ ਜੀ। ਕੋਈ ਚਾਰਾ ਬਚਿਆ ਕਿ ਉਹ ਵੀ ਖਤਮ ਹੋ ਗਿਆ ਜੀ ਪੱਠੇ?
ਚਾਰਾ ਚੂਰਾ ਦੇਖ ਲਓ, ਆਵੇ ਤੂੜੀ ਸਾਰੀ ਖਰਾਬ ਹੋ ਗਈ ਆ, ਰੁੜ ਗਈ ਹੈ ਤੂੜੀ।
ਹਾਂਜੀ। ਅੱਛਾ ਜੀ।
ਕਮਰਾ ਆਹ ਨੀਹਾਂ ਪਾਟ ਗਈਆਂ ਇਹਨਾਂ ਦੀਆਂ ਵੀ। ਬਾਕੀ ਹਾਲਾਤ ਤੁਸੀਂ ਦੇਖੀ ਜਾਂਦੇ ਆ ਵੀਰੇ।
ਸਿਆ ਸਿਆਲ ਕਿਵੇਂ ਕੱਟੋਗੇ? ਸਿਆਲ ਆਉਣ ਵਾਲਾ।
ਸਿਆਲ ਹੁਣ ਕੀ ਕਰਾਂਗੇ, ਤੰਬੂ ਲਾ ਕੇ, ਇੱਥੇ ਤੰਬੂ ਲਾਵਾਂਗੇ ਅਤੇ ਤੰਬੂ ਲਾ ਕੇ ਕੱਟਾਂਗੇ ਫਿਰ।
ਅੱਛਾ ਜੀ।
ਮੁਸ਼ਕਲ ਜਿਹੜੀ ਆਈ ਉਹ ਕੱਟਣੀ ਹੈ।
ਬੱਚੇ ਵੀ ਛੋਟੇ ਛੋਟੇ ਹੈਗੇ ਨੇ ਬੜਾ।
ਬੱਚੇ ਵੀ ਛੋਟੇ ਆ, ਪੋਤਰੇ ਪੋਤਰੀਆਂ ਵੀ ਛੋਟੇ ਆ, ਅਤੇ ਕੀ ਕਰੀਏ ਹੁਣ ਫਿਰ, ਕਿੱਥੇ ਬਵਾਂਗੇ?
ਹਾਂਜੀ। ਅੱਛਾ ਜੀ।
ਬੰਨ੍ਹ 'ਤੇ ਵੀ ਨਹੀਂ ਗੁਜ਼ਾਰਾ ਹੋਣਾ ਇੰਨਾ ਟਾਈਮ, ਸਿਆਲ ਬੰਨ੍ਹ 'ਤੇ ਕਿਵੇਂ ਬੈਠਾਂਗੇ?
ਜੀ। ਕੀਟ ਪਤੰਗੇ ਵੀ ਬਹੁਤ ਆਏ ਨੇ, ਡਰ ਨਹੀਂ ਹੈਗਾ ਉਹਨਾਂ ਚੀਜ਼ਾਂ ਦਾ?
ਹਾਂਜੀ, ਡਰ ਬਹੁਤ ਜ਼ਿਆਦਾ, ਡਰ ਬਹੁਤ ਜ਼ਿਆਦਾ ਹੈ।
ਹਾਂਜੀ।
ਬੱਚਿਆਂ ਨੂੰ ਵੀ ਡਰ ਆ, ਆਪ ਨੂੰ ਵੀ ਡਰ ਹੈ। ਸੁੱਤਿਆਂ ਪਿਆਂ ਨੂੰ ਕਈ ਵਾਰ ਮੰਜੇ 'ਤੇ ਚੜ੍ਹ ਜਾਵੇ ਤਾਂ ਕੀ ਕਰ ਸਕਦੇ ਹਾਂ।
ਜੀ ਜੀ। ਹਾਲਾਤ ਗੰਭੀਰ ਨੇ ਇੱਥੇ।
ਹਾਂਜੀ, ਹਾਲਾਤ ਬਹੁਤ ਗੰਭੀਰ ਆ।
ਜੀ। ਮਦਦ ਹੋਣੀ ਚਾਹੀਦੀ ਜਿਹਦੇ ਤੁਸੀਂ ਕਮਰਿਆਂ ਦਾ ਕਹਿ ਰਹੇ ਹੋ, ਪਰਿਵਾਰਕ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਕੰਧਾਂ ਸਾਰੀਆਂ ਡਿੱਗੀਆਂ ਹੋਈਆਂ ਨੇ।
ਮਦਦ ਵੀਰ ਜੀ, ਅਸੀਂ ਤਾਂ ਇਹ ਮਦਦ ਮੰਗਦੇ ਹਾਂ, ਅਸੀਂ ਇਹ ਆਨੇ ਵੀ ਸਾਡੀ ਮਦਦ ਹੋਵੇ।
ਹਾਂਜੀ। ਜੀ
ਜਿਹੜਾ ਮੇਰਾ ਜੇਠ ਭਾਈ ਆ ਸੋਹਣ ਸਿੰਘ, ਅਤੇ ਉਹ ਵੀ ਕੰਮ ਕਾਰ ਨਹੀਂ ਉਹ ਤੋਂ ਹੁੰਦਾ ਗਾ।
ਜੀ ਜੀ ਜੀ
ਇਹ ਬੇਟਾ ਹੈ, ਬੇਟਾ ਹੁਣ ਆਪਣੇ ਬੱਚੇ ਪਾਲੂਗਾ ਕਿ ਸਾਡਾ ਖਰਚਾ ਝੱਲੂਗਾ, ਕੀ ਕਰੂਗਾ?
ਜੀ ਜੀ
ਇਹਦਾ ਵੀ ਕਮਰਾ ਪਾਟਿਆ ਹੋਇਆ, ਇੱਕ ਪਾਸੋਂ ਕੰਧ ਉੱਲਰ ਗਈ ਆ, ਇਹ ਵੀ ਕੀ ਕਰੂਗਾ?
ਜੀ ਜੀ। ਬੇਟਾ ਵੀ ਕਬੀਲਦਾਰ ਆ।
ਬੇਟਾ ਵੀ ਕਬੀਲਦਾਰ ਆ।
ਜੀ ਜੀ
ਮੈਂ ਵਿਧਵਾ ਔਰਤ ਹਾਂ, ਅਤੇ ਜਿਹੜਾ ਮੇਰਾ ਇੱਕ ਚੌਦਾਂ ਸਾਲ ਦਾ ਬੇਟਾ ਸੀ, ਉਹਦੀ ਸੱਪ ਦੇ ਕੱਟਣ ਨਾਲ ਮੌਤ ਹੋ ਗਈ ਸੀ।
ਜੀ। ਅੱਜ ਹਾਲਾਤ ਫਿਰ ਉਹੋ ਜਿਹੇ ਬਣ ਗਏ ਆ ਕਿ ਜਿਹੜਾ ਕੀਟ ਪਤੰਗਾ ਬਹੁਤ ਫਿਰਦਾ।
ਹਾਂਜੀ, ਉਹੀ ਹਾਲਾਤ ਫਿਰ ਸਾਡੇ 'ਤੇ ਆਏ ਪਏ ਆ।
ਜੀ
ਇਹਨਾਂ ਹਾਲਾਤਾਂ ਨੂੰ ਹੁਣ ਮੁਸ਼ਕਲ ਨਾਲ ਕੱਟਣਾ ਪੈਣਾ।
ਜੀ
ਜਿਹੜੀ ਮੁਸ਼ਕਲ ਵਾਹਿਗੁਰੂ ਨੇ ਪਾਈ ਆ, ਉਹ ਹੁਣ ਕੱਟਾਂਗੇ ਨਾ ਤਾਂ ਕੀ ਕਰਾਂਗੇ?
ਜੀ
ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਬਸ ਅਸੀਂ ਮਦਦ ਮੰਗਦੇ ਹਾਂ ਵੀ ਅਸੀਂ ਕਿਵੇਂ ਪੈਰਾਂ ਸਿਰ ਹੋਵਾਂਗੇ।
ਜੀ ਜੀ
ਦੋ ਸਾਲਾਂ 'ਚ ਤੇ ਅੱਗੇ ਪੈਰਾਂ ਸਿਰ ਮਾੜੇ ਜਿਹੇ ਹੋਏ ਸੀ ਅਤੇ ਪਾਣੀ ਨੇ ਫਿਰ ਸਾਡੇ ਹਾਲਾਤ ਬਦਲ ਦਿੱਤੇ ਆ।
ਜੀ ਜੀ। ਕੋਈ ਸੰਪਰਕ ਨੰਬਰ ਹੈਗਾ, ਕੋਈ ਸਮਾਜ ਸੇਵੀ ਦੇਖ ਰਿਹਾ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕੇ, ਕੋਈ ਮਦਦ ਕਰਨੀ ਹੋਵੇ ਤਾਂ ਕੋਈ ਮੋਬਾਈਲ ਨੰਬਰ ਯਾਦ ਹੈ?
ਸੰਪਰਕ ਨੰਬਰ ਹਾਂਜੀ ਹੈਗਾ, ਅਠਾਸੀ ਸੱਤ ਤੇਈ ਤੇਰ੍ਹਾਂ ਜੀਰੋ ਬਿਆਸੀ।
ਦੱਸਿਓ ਜੀ। ਜੀ। ਇਹ ਇਹ ਜਦੋਂ ਵੀ ਕੋਈ ਸਮਾਜ ਸੇਵੀ ਤੁਹਾਨੂੰ ਕਾਲ ਕਰਦਾ ਤਾਂ ਕੌਣ ਅਟੈਂਡ ਕਰੇਗਾ, ਕੌਣ ਅੱਗੋਂ ਬੋਲੇਗਾ, ਕੀ ਨਾਮ ਉਹਨਾਂ ਦਾ ਜੀ?
ਇੱਕ ਇਹ ਤਾਂ ਨੰਬਰ ਜੀ ਮੇਰੇ ਕੋਲ ਹੀ ਹੁੰਦਾ ਗਾ।
ਜੀ, ਤੁਹਾਡਾ ਨਾਮ ਜ਼ਰੂਰ ਦੱਸ ਦਿਓ।
ਜਸਕਰਨ ਕੌਰ।
ਠੀਕ ਹੈ ਜੀ।
ਹਾਂਜੀ, ਅਤੇ ਬਾਕੀ ਬੇਟਾ ਵੀ ਗੱਲ ਕਰ ਸਕਦਾ ਹੈ ਅਤੇ ਵੱਡੇ ਭਾਅ ਜੀ ਆ ਸੋਹਣ ਸਿੰਘ, ਉਹ ਵੀ ਗੱਲ ਕਰ ਸਕਦੇ ਆ।
ਜੀ। ਜੀ। ਜੀ ਜੀ। ਜੀ।
ਸਾਡੇ ਘਰ ਦਾ ਪਰਿਵਾਰ 'ਚੋਂ ਕੋਈ ਵੀ ਮੈਂਬਰ ਗੱਲ ਕਰ ਸਕਦਾ।
ਜੀ ਜੀ।
ਹਾਂਜੀ।
ਮਦਦ ਹੋਣੀ ਚਾਹੀਦੀ ਹੈ।
ਮਦਦ ਹੋਣੀ ਚਾਹੀਦੀ ਬਸ।
ਜੀ, ਤੁਸੀਂ ਵੀ ਆਪਣਾ ਨੰਬਰ ਜ਼ਰੂਰ ਜਿਹੜਾ ਸੰਪਰਕ ਨੰਬਰ ਹੈਗਾ ਸਾਂਝਾ ਕਰ ਦਿਓ ਜੀ।
ਹਾਂਜੀ ਹਾਂਜੀ, ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਚੌਦਾਂ ਇਕਾਨਵੇਂ ਪੰਜ ਸੌ ਉਣਾਹਠ ਜੀ।
ਜੀ।
ਹਾਂਜੀ, ਅਠਾਨਵੇਂ ਅੱਠ ਪਚਾਸੀ ਤੇਰ੍ਹਾਂ ਜ਼ੀਰੋ ਬਿਆਸੀ।
ਜੀ।
ਹਾਂਜੀ, ਇਹ ਨੰਬਰ ਸਾਡੇ ਦੋਵੇਂ ਪੱਕੇ ਚੱਲਦੇ ਆ ਜੀ।
ਠੀਕ ਹੈ ਜੀ।
ਜੇ ਕਿਸੇ ਵੀਰ ਭਰਾ ਨੇ ਸਾਡੀ ਮਦਦ ਕਰਨੀ ਹੋਵੇ, ਜ਼ਰੂਰ ਸਾਡੇ ਨਾਲ ਸੰਪਰਕ ਕਰੋ।
ਜੀ। ਜੀ।
ਸਾਨੂੰ ਵੱਧ ਤੋਂ ਵੱਧ ਲੋੜ ਦੀ ਸੇਵਾ ਮਦਦ ਦੀ ਲੋੜ ਹੈ ਜੀ, ਵੱਧ ਤੋਂ ਵੱਧ ਸਾਡੀ ਮਦਦ ਕਰੋ।
ਮਦਦ ਦੀ ਲੋੜ ਹੈ। ਜੀ। ਜੀ।
ਸਾਡੇ ਘਰ ਦੇ ਹਾਲਾਤ ਜਿਹੋ ਜਿਹੇ ਹੈਗੇ ਆ ਜੀ, ਉਹ ਤੁਸੀਂ ਵੀਡੀਓ ਰਾਹੀਂ ਦੇਖ ਹੀ ਰਹੇ ਹੋ।
ਜੀ ਜੀ ਜੀ।
ਧੰਨਵਾਦ ਜੀ।
ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਦੋ ਪਰਿਵਾਰਾਂ ਦੀਆਂ ਸਾਂਝੀਆਂ ਕੀਤੀਆਂ, ਦੋ ਪਰਿਵਾਰਾਂ ਤੱਕ ਪਹੁੰਚ ਕੇ ਜਿੰਨੀ ਵੀ ਹੋ ਸਕੇ ਮਦਦ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨਾ। ਸੋ ਤਸਵੀਰਾਂ ਸਾਡਾ ਫਰਜ਼ ਬਣਦਾ ਕਿ ਅਸੀਂ ਮਦਦ ਨਹੀਂ ਕਰ ਸਕਦੇ ਤਾਂ ਸ਼ੇਅਰ ਜ਼ਰੂਰ ਕਰ ਦਈਏ, ਛੋਟੇ ਜਿਹੇ ਬਟਨ ਨੱਪ ਕੇ ਅਸੀਂ ਸ਼ੇਅਰ ਕਰਕੇ ਜਿਹੜਾ ਇਹਨਾਂ ਦੀ ਮਦਦ ਕਰ ਸਕਦੇ ਹਾਂ। ਸੋ ਕਿਸੇ ਨਾ ਕਿਸੇ ਸਮਾਜ ਸੇਵੀ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। ਸੋ ਤੁਹਾਡਾ ਧੰਨਵਾਦ ਜੀ।